ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਜਿਹੜਾ ਟੌਪਿਕ ਹੈ, ਉਹ ਹੈ ਯੋਜਕ ਅਤੇ ਉਸ ਦੀਆਂ ਕਿਸਮਾਂ। ਵਿਆਕਰਨ ਦਾ ਮਹੱਤਵਪੂਰਨ ਟੌਪਿਕ ਹੈ। ਤਾਂ ਸਭ ਤੋਂ ਪਹਿਲਾਂ ਯੋਜਕ ਦੀ ਪਰਿਭਾਸ਼ਾ ਹੈ, ਮਤਲਬ ਯੋਜਕ ਕਹਿੰਦੇ ਕਿਹਨੂੰ ਹੈ? ਜਿਹੜਾ ਸ਼ਬਦ ਦੋ ਸ਼ਬਦਾਂ, ਵਾਕਾਂਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜੇ, ਉਸ ਨੂੰ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਮਤਲਬ ਇਹ ਉਦਾਹਰਨਾਂ ਨੇ, ਅਤੇ, ਕਿਉਂਕਿ, ਸਗੋਂ, ਪਰ ਆਦਿ। ਅੱਗੇ ਵਾਕ ਨੇ ਉਦਾਹਰਨ, ਦੀਪ ਅਤੇ ਕੁਲਦੀਪ ਹਾਕੀ ਖੇਡਦੇ ਹਨ। ਉਪਰੋਕਤ ਵਾਕ ਵਿੱਚ ਅਤੇ ਸ਼ਬਦ ਯੋਜਕ ਹੈ। ਹੁਣ ਇਹ ਅਤੇ ਯੋਜਕ ਕਿਉਂ ਹੈ? ਕਿਉਂਕਿ ਦੀਪ ਅਤੇ ਕੁਲਦੀਪ ਦੋਨਾਂ ਨਾਵਾਂ ਨੂੰ ਇੱਕ ਦੂਸਰੇ ਦੇ ਨਾਲ ਜੋੜਦਾ ਹੈ ਇਹ। ਅੱਗੇ ਯੋਜਕ ਦੋ ਪ੍ਰਕਾਰ ਦੇ ਹੁੰਦੇ ਆ। ਪਹਿਲਾ ਹੈ ਸਮਾਨ ਯੋਜਕ, ਦੂਜਾ ਹੈ ਅਧੀਨ ਯੋਜਕ। ਸਮਾਨ ਯੋਜਕ ਹੈ ਜਿਹੜਾ, ਉਹ ਕੀ ਹੁੰਦਾ? ਇਹਦੀ ਪਰਿਭਾਸ਼ਾ ਸਮਾਨ ਯੋਜਕ ਦੀ, ਜਿਹੜਾ ਯੋਜਕ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇ, ਉਸ ਨੂੰ ਸਮਾਨ ਯੋਜਕ ਕਿਹਾ ਜਾਂਦਾ ਹੈ। ਇਹ ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਹਨ। ਇਹਦੀ ਉਦਾਹਰਨ ਹੈ, ਮੁੰਡਾ ਅਤੇ ਕੁੜੀ ਪੌਦਾ ਲਾ ਰਹੇ ਹਨ। ਉਪਰੋਕਤ ਵਾਕ ਵਿੱਚ ਅਤੇ ਸ਼ਬਦ ਸਮਾਨ ਯੋਜਕ ਨੂੰ ਦਰਸਾਉਂਦਾ ਹੈ। ਸਮਾਨ ਯੋਜਕ ਮਤਲਬ ਬਰਾਬਰ। ਦੂਸਰਾ ਹੈ ਅਧੀਨ ਯੋਜਕ। ਜਿਹੜਾ ਯੋਜਕ ਸ਼ਬਦ ਮੁੱਖ ਵਾਕ ਅਤੇ ਉਸ ਦੇ ਅਧੀਨ ਉਪਵਾਕ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇ, ਉਸ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਅਧੀਨ ਯੋਜਕ ਮਿਸ਼ਰਿਤ ਵਾਕਾਂ ਦੀ ਸਿਰਜਣਾ ਕਰਦੇ ਹਨ। ਉਦਾਹਰਨ ਹੈ, ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਨ ਤਾਂ ਕਿ ਉਹ ਕਾਮਯਾਬ ਹੋ ਸਕਣ। ਉਪਰੋਕਤ ਵਾਕ ਵਿੱਚ ਤਾਂ ਕਿ ਸ਼ਬਦ ਅਧੀਨ ਯੋਜਕ ਨੂੰ ਦਰਸਾਉਂਦਾ ਹੈ। ਤਾਂ ਬੱਚਿਓ, ਇਹਦੇ ਵਿੱਚ ਸਾਡੇ ਕੋਲ ਤਿੰਨ ਪਰਿਭਾਸ਼ਾਵਾਂ ਨੇ। ਇੱਕ ਯੋਜਕ ਦੀ ਹੈ, ਇੱਕ ਉਹਦੀ ਕਿਸਮ ਹੈ ਸਮਾਨ ਯੋਜਕ ਤੇ ਇੱਕ ਉਹਦੀ ਕਿਸਮ ਹੈ ਅਧੀਨ ਯੋਜਕ। ਮਤਲਬ ਇਹ ਤਿੰਨ ਸਾਡੇ ਪ੍ਰਸ਼ਨ ਹੋ ਗਏ। ਉਸ ਤੋਂ ਇਲਾਵਾ ਇਹਦੀਆਂ ਉਦਾਹਰਨਾਂ ਨੇ। ਤਾਂ ਵਾਕ ਜੇ ਸਾਨੂੰ ਪੂਰਾ ਆ ਜਾਂਦਾ ਹੈ, ਉਹਦੇ ਵਿੱਚੋਂ ਯੋਜਕ ਦੀ ਚੋਣ ਕਰਨੀ ਆਉਂਦੀ ਹੈ, ਤਾਂ ਅਤੇ, ਕਿਉਂਕਿ, ਸਗੋਂ, ਪਰ ਆਦਿ ਹੈ ਜਿਹੜੇ, ਉਹ ਯੋਜਕ ਸ਼ਬਦ ਨੇ। ਇੱਕ ਸਾਨੂੰ ਪ੍ਰਸ਼ਨ ਇਹ ਪੁੱਛਿਆ ਜਾ ਸਕਦਾ ਕਿ ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਆ ਜਾਂ ਯੋਜਕ ਦੀਆਂ ਕਿੰਨੀਆਂ ਕਿਸਮਾਂ ਨੇ? ਤਾਂ ਇਹ ਦੋ ਹੈ, ਸਮਾਨ ਯੋਜਕ ਤੇ ਅਧੀਨ ਯੋਜਕ। ਉਸ ਤੋਂ ਬਾਅਦ ਉਦਾਹਰਨਾਂ ਦੇ ਵਿੱਚ ਅਸੀਂ ਸਮਾਨ ਯੋਜਕ ਦੀ ਚੋਣ ਕਰਦੇ ਹਾਂ, ਜਿਵੇਂ ਅਤੇ ਹੈ ਜਿਹੜਾ, ਉਹ ਸਮਾਨ ਯੋਜਕ ਹੈ।
ਦੂਸਰੀ ਉਦਾਹਰਨ ਵਿੱਚ ਤਾਂ ਕਿ ਹੈ ਜਿਹੜਾ ਉਹ ਅਧੀਨ ਯੋਜਕ ਦੀ ਉਦਾਹਰਨ ਹੈ। ਤਾਂ ਜੇਕਰ ਅਸੀਂ ਇਸ ਨੂੰ ਧਿਆਨ ਨਾਲ ਸਮਝਾਂਗੇ ਤਾਂ ਸਾਨੂੰ ਪੇਪਰ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਣੀ। Thank you.